ਮੋਬਾਈਲ ਅੱਜ ਹਰ ਇਨਸਾਨ ਦੀ ਮੁੱਢਲੀ ਜ਼ਰੂਰਤ ਬਣ ਚੁੱਕਿਆ ਹੈ। ਛੋਟੇ ਦੁਕਾਨਦਾਰ ਤੋਂ ਲੈ ਕੇ ਵੱਡੇ ਬਿਜ਼ਨਸਮੈਨ ਤੱਕ ਦਾ ਕੰਮ ਧੰਦਾ ਮੋਬਾਈਲ ਤੇ ਹੀ ਚੱਲਦਾ ਹੈ। ਪਰ ਸੋਚੋ, ਜੇਕਰ ਇਹਨਾਂ ਮੋਬਾਈਲਾਂ ਦਾ ਨੈੱਟਵਰਕ ਹੀ ਉੱਡ ਜਾਵੇ ਤਾਂ ਕਿੰਨੀ ਪਰੇਸ਼ਾਨੀ ਹੋਵੇਗੀ। ਕੁਝ ਇਸੇ ਤਰ੍ਹਾਂ ਦੀ ਹੀ ਪਰੇਸ਼ਾਨੀ ਦੇ ਨਾਲ ਦੋ ਚਾਰ ਹੋ ਰਹੇ ਨੇ ਪੰਜਾਬ ਦੇ 8 ਜ਼ਿਲ੍ਹਿਆਂ ਦੇ ਲੋਕ। ਦਰਅਸਲ ਮਾਲਵੇ ਦੇ 8 ਜ਼ਿਲ੍ਹਿਆਂ 'ਚ ਲੱਗੇ ਵੱਖ-ਵੱਖ ਮੋਬਾਈਲ ਕੰਪਨੀਆਂ ਦੇ ਸੈਂਕੜਾ mobile tower out of service ਹੋ ਗਏ ਨੇ।
ਬਹੁਤ ਜ਼ਿਆਦਾ 3-4 ਦਿਨਾਂ ਦਾ ਤਾਂ ਫੋਨ ਕਿਤੇ ਵੀ ਨਹੀਂ ਲੱਗ ਰਿਹਾ। ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਵੀ ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕਰੇ।
ਮੇਰਾ ਸਾਰਾ ਹੀ ਕੰਮ ਇੰਟਰਨੈਟ ਅਤੇ ਮੋਬਾਈਲ 'ਤੇ ਖੜ੍ਹਾ ਹੋਇਆ ਜੀ। ਪਰ ਪਿਛਲੇ 2-3 ਦਿਨਾਂ ਤੋਂ ਮੋਬਾਈਲ ਦੀ ਰੇਂਜ ਦੀ ਪ੍ਰੋਬਲਮ ਹੋਣ ਕਰਕੇ ਨਾ ਹੀ ਕੋਈ ਗੱਲ ਫੋਨ 'ਤੇ ਗੱਲਬਾਤ ਹੋ ਰਹੀ ਹੈ ਅਤੇ ਨਾ ਹੀ ਮੋਬਾਈਲ ਨੈੱਟ ਚੱਲ ਰਿਹਾ, ਜਿਸ ਕਰਕੇ ਸਾਰੀ ਕਨੈਕਟੀਵਿਟੀ ਰੁਕ ਗਈ ਹੈ ਜੀ। ਅਤੇ ਨਾ ਹੀ ਇਸ ਪਰ ਕੰਪਨੀਆਂ ਦਾ ਕੋਈ ਧਿਆਨ ਨਹੀਂ, ਨਾ ਹੀ ਸਰਕਾਰ ਕੋਈ ਇਸ ਵੱਲ ਐਕਸ਼ਨ ਲੈ ਰਹੀ ਹੈ।
ਉਧਰ ਕੰਪਨੀ ਇੰਜੀਨੀਅਰ ਮੌਕੇ ਸਮੇਂ ਸੈਂਕੜਾ ਟਾਵਰਾਂ ਦੇ ਖਰਾਬ ਹੋਣ ਨੂੰ ਸੁਭਾਵਿਕ ਨਹੀਂ ਮੰਨ ਰਹੇ।
ਪਟਿਆਲਾ, ਪੂਰਾ ਬਠਿੰਡਾ, ਫਾਜ਼ਿਲਕਾ, ਅਬੋਹਰ ਸਾਰਾ, ਈਵਨ ਕਿ ਮਾਨਸਾ, ਬਰਨਾਲਾ, ਸਾਰਾ ਏਰੀਆ ਪੂਰਾ ਅਫੈਕਟਡ ਹੋ ਗਿਆ। ਹੁਣ ਜਿਹੜੀ ਸਾਡੀ ਆ ਜਿੱਥੇ ਇੰਸੀਡੈਂਟ ਹੋਇਆ, ਇਹ ਵੀ ਕਿਸੇ ਸਾਜ਼ਿਸ਼ ਦੇ ਇਹ ਘੱਟੋ ਘੱਟ ਕਰੋੜਾਂ ਰੁਪਏ ਦਾ ਇਕਵਿਪਮੈਂਟ ਸੀਗਾ, ਜਿਹੜਾ ਕਿ ਮਤਲਬ ਵੀ Fire ਇੰਸੀਡੈਂਟ ਹੋ ਗਿਆ ਇੱਥੇ।
ਕਾਰਨ ਭਾਵੇਂ ਕੁਝ ਵੀ ਰਿਹਾ ਹੋਵੇ, ਪਰ ਮੋਬਾਈਲ Network 'ਚ ਆਈ ਇਸ ਖਰਾਬੀ ਨੇ ਜਿੱਥੇ ਕੰਪਨੀਆਂ ਨੂੰ ਕਰੋੜਾਂ ਦਾ ਚੂਨਾ ਲਗਾਇਆ, ਉੱਥੇ ਖਪਤਕਾਰਾਂ ਨੂੰ ਵੀ ਕਾਫੀ ਨੁਕਸਾਨ ਝੱਲਣਾ ਪਿਆ ਹੈ। Talwandi Sabo ਤੋਂ ਮਨੀਸ਼ ਗਰਗ, Jagbani ਟੀਵੀ।